ਅੱਜ ਤੇ ਰੋਟੀ ਬੜੀ ਸਵਾਦ ਬਣੀ ਆ। ਕੜੀ ਕਿੰਨੀ ਸਵਾਦ ਬਣੀ ਆ। ਨਵ।
ਹਾਂਜੀ ਮੰਮੀ।
ਉਹ ਤੇ ਕੜੀ ਕਿੰਨੀ ਸਵਾਦ ਬਣਾਈ ਅੱਜ ਤੂੰ, ਤੇ ਮੈਂ ਸਵਾਦ ਸਵਾਦ ਵਿੱਚ ਵੀ ਕਿੰਨੇ ਚੌਲ ਖਾ ਲਿਆ ਤੇ ਕਿੰਨੀ ਕੜੀ ਖਾ ਲਈ।
ਮੈਨੂੰ ਨਾ ਪ੍ਰਿੰਸ ਵੀ ਇਹੀ ਕਹਿਣ ਦੇ ਸੀ ਕਿ ਸਬਜ਼ੀ ਬੜੀ ਸਵਾਦ ਬਣੀ ਆ ਅੱਜ।
ਹਾਂ ਹਾਂ, ਤੇ ਵਾਕਿਆ ਪੁੱਤ, ਤੂੰ ਜਿਹੜੀ ਵੀ ਦਾਲ ਸਬਜ਼ੀ ਬਣਾਉਂਦੀ ਆ ਨਾ, ਬੜੀ ਸਵਾਦ ਬਣਾਉਂਦੀ ਆ, ਤੇ ਤੇਰੇ ਹੱਥਾਂ ਵਿੱਚ ਤੇ ਮੈਨੂੰ ਲੱਗਦਾ ਕੋਈ ਜਾਦੂ ਹੀ ਆ। ਹਾਂ, ਲੈ ਫੜ, ਮੈਂ ਖਾ ਲਈ ਰੋਟੀ, ਆ ਲੈ ਜਾ ਫੜ।
ਚੱਲ ਠੀਕ ਠੀਕ ਆ।
ਅੱਛਾ। ਨਵਨੀਤ ਪੁੱਤ, ਗੱਲ ਸੁਣ।
ਹਾਂਜੀ ਮੰਮੀ ਜੀ।
ਆ ਪੁੱਤ, ਮੈਂ ਬਾਜ਼ਾਰ ਨੂੰ ਗਈ ਸਾਂ ਤੇ ਆ ਮੈਂ ਦੋ ਸੂਟ ਲੈ ਕੇ ਆਈ ਹਾਂ, ਤੇ ਇਹਦੇ ਵਿੱਚ ਨਾ ਤੈਨੂੰ ਜਿਹੜਾ ਸੋਹਣਾ ਲੱਗਦਾ ਵਾ ਉਹ ਤੂੰ ਰੱਖ ਲੈ, ਤੇ ਇੱਕ ਤੇਰੀ ਦੀਦੀ ਨੂੰ ਦੇ ਦਾਂਗੇ।
ਅੰਮਾ, ਸੂਟ ਤੇ ਦੋਨੋਂ ਹੀ ਸੋਹਣੇ ਆ।
ਹਾਂ, ਤੇ ਆ ਨਾ ਏਅਰਿੰਗ ਵੀ ਪੁੱਤ ਲੈ ਕੇ ਆਈ ਤੇਰੇ ਵਾਸਤੇ।
ਲੈ ਮੰਮਾ, ਜੇ ਏਅਰਿੰਗ ਲੈ ਆਏ ਸੀ ਤੇ ਸੂਟ ਭਾਵੇਂ ਰਹਿਣ ਦਿੰਦੇ, ਤੁਸੀਂ ਦੀਦੀ ਦਾ ਹੀ ਲੈ ਆਉਂਦੇ ਕੱਲਾ।
ਕੋਈ ਗੱਲ ਨਹੀਂ ਪੁੱਤ, ਨੌਵਾਂ ਧੀਆਂ ਨੇ ਲਾਇਆ ਪਾਇਆ ਹੀ ਸੋਹਣਾ ਲੱਗਦਾ ਵਾ। ਤੂੰ ਆ ਵੀ ਰੱਖ ਲੈ ਤੇ ਆ ਵੀ ਰੱਖ ਲੈ।
ਚਲੋ ਠੀਕ ਆ ਮੰਮੀ, ਫਿਰ ਦੀਦੀ ਨੇ ਤੇ ਆਉਣਾ ਹੀ ਆ, ਫਿਰ ਮੈਂ ਉਹਨਾਂ ਨੂੰ ਵਿਖਾ ਲੂੰਗੀ, ਜਿਹੜਾ ਰੰਗ ਉਹਨਾਂ ਨੂੰ ਪਸੰਦ ਹੋਊਗਾ ਨਾ ਉਹ ਸਵਾ ਲੈਣਗੇ ਤੇ ਫਿਰ ਦੂਜਾ ਮੈਂ ਸਵਾ ਲੂੰਗੀ।
ਹਾਂ ਹਾਂ। ਹੂੰ ਹੂੰ ਚਲ ਠੀਕ ਵਾ, ਇਹ ਤੁਹਾਡੀ ਦੋਵਾਂ ਦੀ ਆਪਸ ਦੀ ਗੱਲ ਆ, ਜਿਵੇਂ ਮਰਜ਼ੀ ਕਰ ਲਿਆ, ਠੀਕ ਆ।
ਚਲੋ ਠੀਕ ਆ ਮੰਮੀ, thank you.
ਹਾਂ, Okay ਉਦੋਂ।
ਮੰਮੀ ਦਾ ਫੋਨ। ਹੈਲੋ, ਸਤਿ ਸ਼੍ਰੀ ਅਕਾਲ ਅੰਮਾ। ਕੀ ਗੱਲ ਹੋਈ ਆ, ਰੋਣ ਕਿਉਂ ਡਏ ਜੇ ਤੁਸੀਂ? ਕਿਉਂ ਮੰਮੀ, ਭਾਬੀ ਨੂੰ ਕੀ ਹੋਇਆ ਆ? ਏਦਾਂ ਕਿਉਂ ਕਰਦੇ ਆ ਉਹ ਤੁਹਾਡੇ ਨਾਲ? ਮੰਮੀ, ਜਦੋਂ ਪਹਿਲਾਂ ਤੇ ਚੰਗੇ ਭਲੇ ਸੀ ਜਦੋਂ ਵਿਆਹ ਕੇ ਆਏ ਸੀ, ਹੁਣ ਇੱਕਦਮ ਉਹਨਾਂ ਨੂੰ ਕੀ ਹੋ ਗਿਆ ਆ? ਚਲੋ ਠੀਕ ਆ, ਤੁਸੀਂ ਫਿਕਰ ਨਾ ਕਰੋ। ਯੁਵਰਾਜ ਨੂੰ ਨਾ ਇੱਕ ਦੋ ਛੁੱਟੀਆਂ ਆਉਂਦੀਆਂ ਵਾ ਤੇ ਫਿਰ ਮੈਂ ਆਉਣੀ ਆ ਤੇ ਮੈਂ ਭਾਬੀ ਨੂੰ ਸਮਝਾਉਣੀ ਆ। ਤੁਸੀਂ ਵੀ ਸਮਝਾਇਓ ਉਹਨਾਂ ਨੂੰ ਤੇ ਮੈਂ ਵੀ ਆ ਕੇ ਸਮਝਾਉਂਗੀ। ਕੋਈ ਗੱਲ ਨਹੀਂ ਆ, ਤੁਸੀਂ ਕਿਸੇ ਗੱਲ ਦੀ ਫਿਕਰ ਨਾ ਕਰੋ। ਚਲੋ ਠੀਕ ਆ। ਪਤਾ ਨਹੀਂ ਕੀ ਗੱਲ ਹੋ ਗਈ ਆ, ਭਾਬੀ ਤੇ ਚੰਗੇ ਭਲੇ ਸੀ।
ਨਵਨੀਤ ਪੁੱਤ, ਚੁੱਪ ਚੁੱਪ ਕਿਉਂ ਵਾ? ਕੀ ਗੱਲ ਹੋਈ ਆ?
ਕੀ ਦੱਸਾਂ ਮੰਮੀ ਤੁਹਾਨੂੰ, ਭਾਬੀ ਨੂੰ ਪਤਾ ਨਹੀਂ ਕੀ ਹੋ ਗਿਆ ਵਾ। ਪਹਿਲਾਂ ਉਹ ਚੰਗਾ ਭਲਾ ਰਹਿੰਦੇ ਸੀ ਘਰ, ਤੇ ਹੁਣ ਤੇ ਮੈਂ ਵੀ ਜਾਂਦੀ ਆ ਤੇ ਮੇਰੇ ਨਾਲ ਵੀ ਮੂੰਹ ਬਣਾ ਕੇ ਬਹਿ ਜਾਂਦੇ ਆ। ਜਦੋਂ ਨਵੇਂ ਨਵੇਂ ਆਏ ਸੀ ਉਦੋਂ ਸਾਰਿਆਂ ਨਾਲ ਬੜਾ ਵਧੀਆ ਰਹਿੰਦੇ ਸੀ, ਹੁਣ ਇੱਕਦਮ ਪਤਾ ਨਹੀਂ ਕੀ ਹੋ ਗਿਆ ਵਾ ਉਹਨਾਂ ਨੂੰ। ਮੰਮੀ ਜੇ ਕੋਈ ਕੰਮ ਕਹਿੰਦੇ ਆ, ਉਲਟਾ ਅੱਗੇ ਉਹ ਜਵਾਬ ਦੇਣੇ ਸ਼ੁਰੂ ਕਰ ਦਿੱਤੇ ਉਹਨਾਂ ਨੇ, ਤੇ ਮੈਨੂੰ ਤੇ ਕੁਝ ਸਮਝ ਹੀ ਨਹੀਂ ਆਉਣ ਡਈ।
ਵੇਖ ਮੇਰੀ ਧੀ, ਮੇਰੀ ਗੱਲ ਦਾ ਗੁੱਸਾ ਨਾ ਕਰੀ। ਹੁਣ ਮੈਨੂੰ ਤੇਰੀ ਮੰਮੀ ਦੇ ਸੁਭਾਅ ਦਾ ਚੰਗੀ ਤਰ੍ਹਾਂ ਪਤਾ ਵਾ। ਹੁਣ ਤੈਨੂੰ ਯਾਦ ਹੋਣਾ ਵਾ ਤੇਰੀ ਮੰਮੀ ਤੇਰੀ ਭਰਜਾਈ ਨਾਲ ਕਿਸ ਤਰ੍ਹਾਂ ਦਾ ਸਲੂਕ ਕਰਦੀ ਹੁੰਦੀ।
ਹੂੰ
ਜਦੋਂ ਨਵੀਂ ਨਵੀਂ ਵਿਆਹੀ ਆਈ ਸੀ, ਉਦੋਂ ਤੋਂ ਉਹਨਾਂ ਨੇ ਉਹ 'ਤੇ ਦਬਦਬਾ ਬਣਾਉਣਾ ਜਿਹੜਾ ਸ਼ੁਰੂ ਕਰ ਦਿੱਤਾ ਸੀ ਕਿ ਕਹਿਣਾ ਕਿ ਆਹ ਕੱਪੜਾ ਪਾਉਣਾ ਵਾ, ਆਹ ਨਹੀਂ ਪਾਉਣਾ, ਇੱਥੇ ਜਾਣਾ ਵਾ, ਇੱਥੇ ਨਹੀਂ ਜਾਣਾ, ਹੈ ਨਾ?
ਹੂੰ ਸਹੀ ਕਿਹਾ ਮੰਮੀ ਤੁਸੀਂ।
ਤੇ ਉਹ ਜਿਹੜਾ ਗੁੱਸਾ ਸੀ ਨਾ, ਉਹ ਤੇਰੀ ਭਰਜਾਈ ਦੇ ਅੰਦਰ ਘਰ ਕਰ ਗਿਆ ਵਾ, ਹੈ ਨਾ?
ਹੂੰ
ਤੇ ਉਹ ਜਿਹੜਾ ਗੁੱਸ- ਹੁਣ ਜਦੋਂ ਤੇਰੀ ਮੰਮੀ ਉਹ 'ਤੇ ਡਿਪੈਂਡ ਹੋ ਗਏ ਪੂਰੀ ਤਰ੍ਹਾਂ, ਜਦੋਂ ਹੁਣ ਉਹ ਠੀਕ ਨਹੀਂ ਰਹਿੰਦੇ, ਤੇ ਹੁਣ ਤੇਰੀ ਭਰਜਾਈ ਉਹ ਵਾਲਾ ਗੁੱਸਾ ਤੇਰੀ ਮੰਮੀ ਤੇ ਕੱਢਦੇ ਆ।
ਹੂੰ ਸਹੀ ਕਿਹਾ ਮੰਮੀ ਤੁਸੀਂ।
ਤੇ ਜੇ ਹੁਣ ਉਹ ਰੋਟੀ ਵੀ ਦਿੰਦੀ ਆ ਨਾ, ਤੇ ਉਹ ਦੁਨੀਆ ਦੇ ਡਰ ਤੋਂ ਦਿੰਦੀ ਆ, ਨਹੀਂ ਤੇ ਭਾਵੇਂ ਭਾਵੇਂ ਨਾ ਦਵੇ ਉਹਨੂੰ, ਹੈਨਾ?
ਹੂੰ
ਤੇ ਉਦੋਂ ਹੀ ਤੇਰੀ ਮੰਮੀ ਨੂੰ ਚਾਹੀਦਾ ਸੀ ਜਵਾਨੀ ਵੇਲੇ, ਜਦੋਂ ਤੇਰੀ ਭਰਜਾਈ ਨਵੇਂ ਨਵੇਂ ਵਿਆਹ ਹੋ ਕੇ ਆਇਆ ਵਾ, ਤੇ ਉਹਨੂੰ ਪਿਆਰ ਨਾਲ ਰੱਖਦੇ, ਉਹਨੂੰ ਧੀਆਂ ਵਾਂਗੂ ਰੱਖਦੇ।
ਹੂੰ
ਤੇ ਪੁੱਤ, ਸਿਆਣੇ ਆਂਦੇ ਆ ਵੀ ਕਰਮ ਜਿਹੜੇ ਬੀਜੇ ਹੁੰਦੇ ਆ ਨਾ, ਉਹ ਮੁੜ ਕੇ ਫਿਰ ਸਾਡੇ ਕੋਲ ਹੀ ਆਉਂਦੇ ਆ।
ਸਹੀ ਕਿਹਾ ਮੰਮੀ ਤੁਸੀਂ।
ਹਾਂ, ਤੇ ਜੇ ਉਦੋਂ ਉਹਨਾਂ ਨੇ ਆਪਣੀ ਨੂੰਹ ਨੂੰ ਪਿਆਰ ਨਾਲ ਰੱਖਿਆ ਹੁੰਦਾ ਨਾ, ਤੇ ਹੁਣ ਉਹਨਾਂ ਦਾ ਜਿਹੜਾ ਬੁਢਾਪਾ ਸੀ ਨਾ, ਉਹ ਸਵਾਰਿਆ ਜਾਣਾ ਸੀ ਪੁੱਤ।
ਮੰਮੀ ਤੁਸੀਂ ਬਿਲਕੁਲ ਸਹੀ ਕਿਹਾ ਵਾ, ਕਸੂਰ ਹੀ ਸਾਰਾ ਮੇਰੀ ਮੰਮੀ ਦਾ ਆ। ਹੁਣ ਦੱਸ ਭਰਜਾਈ ਨੂੰ ਮੈਂ ਕੀ ਸਮਝਾਵਾਂ, ਜਦੋਂ ਸਾਰੀ ਗਲਤੀ ਮੇਰੀ ਮੰਮੀ ਦੀ ਆ। ਜੇ ਉਹ ਉਸ ਟਾਈਮ ਤੇ ਇਹਨਾਂ ਨਾਲ ਇਦਾਂ ਨਾ ਕਰਦੇ ਤੇ ਅੱਜ ਨੂੰ ਉਹਨਾਂ ਦਾ ਬੁਢਾਪਾ ਏਦਾਂ ਰੁਲਦਾ ਨਾ।